ਮੇਰਾ ਨਾਮ ਲਖਣ ਆ ਜੀ। ਆਪਣੇ ਗੁਰਦਾਸਪੁਰ ਵਾਲੀ ਸਾਈਡ ਤੋਂ ਬਟਾਲੇ ਜਾਣ ਡਿਆ ਸੀ ਮੈਂ, ਤੇ ਉਧਰੋਂ ਆਪਣੇ ਟਰੱਕ ਆਇਆ ਬੜੀ ਸਪੀਡ 'ਚ, ਲਿਆ ਕੇ ਉੱਤੇ ਚਾੜਦਾ ਸਾਡੇ। ਅਸੀਂ ਬਿਲਕੁਲ ਸਲੋ ਸੀ, ਮੈਂ ਡਿੱਪਰ ਵੀ ਦਿੱਤਾ, ਪਰ ਉਹਨਾਂ ਟਰੱਕ ਵਾਲੇ ਨੇ ਸਿੱਧਾ ਉੱਤੇ ਲਿਆ ਕੇ ਚਾੜਿਆ ਜੀ। ਤੇ ਇੱਧਰ ਪੁਲਿਸ ਨੇ ਅੰਦਰ ਵਾੜਿਆ ਸੀ ਇਹਨੂੰ ਲਿਆ ਕੇ, ਤੇ ਮੈਨੂੰ ਬਾਹਰ ਕੋਈ ਨਹੀਂ, ਉਹਨਾਂ ਨੇ ਫਸਟ ਏਡ ਕੁਛ ਨਹੀਂ ਦਿੱਤੀ, ਤੇ ਉਹ ਦੌੜ ਵੀ ਗਿਆ ਉਹਨਾਂ ਦੇ ਕਮਰੇ ਦੇ ਵਿੱਚ ਆਪ ਹੀ। ਗੱਡੀ ਦਾ ਨੁਕਸਾਨ ਜੀ ਪੰਜ ਛੇ ਲੱਖ ਦਾ, ਪੰਜਾਹ ਲੱਖ ਦੀ ਗੱਡੀ ਆ ਜੀ ਫੋਰਚੂਨਰ। ਸਾਰੀ ਅੱਗੋਂ ਪੂਰੀ ਟੁੱਟ ਗਈ ਜੀ।
ਪਹਿਲੇ ਤਾਂ ਮੈਂ ਤੁਹਾਨੂੰ ਅੱਜ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਵੇਖਿਆ ਕਿ ਇੱਕ ਇੱਕ ਇਹਦੇ ਨਾਲ ਨਾਲ ਹੀ ਇੱਕ ਹੋਰ ਐਕਸੀਡੈਂਟ ਹੋ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਫੋਰਚੂਨਰ ਗੱਡੀ ਲਖਨ ਨਾਂ ਦਾ ਵਿਅਕਤੀ, ਇੱਕ ਮੁੰਡਾ ਨੌਜਵਾਨ, ਉਹ ਲੈ ਕੇ ਬਟਾਲੇ ਨੂੰ ਜਾ ਰਿਹਾ ਸੀਗਾ, ਵਿਆਹ ਸ਼ਾਦੀ ਸੀ। ਔਰ ਦੂਸਰੀ ਸਾਈਡ ਤੋਂ ਜਿਹੜਾ ਕੋਰੀਡੋਰ ਰੋਡ ਹੈਗਾ, ਉਧਰੋਂ ਇੱਕ ਟਿੱਪਰ ਆ ਰਿਹਾ, ਦੋਨਾਂ ਦੀ ਆਪਸ ਵਿੱਚ ਜਿਹੜੀ ਹੈ ਇਹ ਟੱਕਰ ਹੋਈ ਹੈ, ਜਿਹਦੇ ਵਿੱਚ ਜਿਹਦੇ ਵਿੱਚ ਫੋਰਚੂਨਰ ਦਾ ਭਾਰੀ ਨੁਕਸਾਨ ਹੋਇਆ। ਮੈਂ ਸਮਝਦਾ ਕਿ ਲਗਭਗ ਜਿਹੜਾ ਪੰਜ ਛੇ ਲੱਖ ਰੁਪਏ ਦਾ ਉਹਨਾਂ ਦਾ ਇਹ ਜਿਹੜਾ ਫੋਰਚੂਨਰ ਦਾ ਨੁਕਸਾਨ ਹੋਇਆ, ਨਵੀਂ ਗੱਡੀ ਸੀ। ਔਰ ਮੈਂ ਖਾਸ ਕਰਕੇ ਪਿਛਲੇ ਟਾਈਮ ਦੇ ਵਿੱਚ ਵੀ, ਮੈਂ ਹੀ ਨਹੀਂ ਸਗੋਂ ਬਹੁਤ ਸਾਰੇ ਸਾਡੇ ਭਰਾ ਇਹ ਜਿਹੜੇ ਹੈਗੇ ਮੀਡੀਆ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇਸ ਗੱਲ ਨੂੰ ਟਾਈਮ ਟੂ ਟਾਈਮ ਜਿਹੜੇ ਚੱਕਦੇ ਰਹੇ ਨੇ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਬਾਰ-ਬਾਰ ਐਕਸੀਡੈਂਟ ਹੋ ਰਹੇ ਨੇ, ਬਹੁਤ ਸਾਰੀਆਂ ਗੱਡੀਆਂ ਦੇ ਨੁਕਸਾਨ ਹੁੰਦੇ ਨੇ, ਕਈ ਜਾਨਾਂ ਤੇ ਜਾਨਾਂ ਦੇ ਵੀ ਨੁਕਸਾਨ ਹੋਏ ਨੇ, ਬਹੁਤ ਸਾਰੇ ਐਕਸੀਡੈਂਟਾਂ ਦੇ ਵਿੱਚ ਭਾਰੀ ਚੋਟਾਂ ਵੀ ਕਈਆਂ ਦੇ ਲੱਗੀਆਂ। ਸੋ ਸਮੇਂ-ਸਮੇਂ ਦੇ ਮੁਤਾਬਕ ਲੋਕਾਂ ਨੇ ਇਸ ਚੀਜ਼ ਦੀ ਜਿਹੜੀ ਆ ਡਿਮਾਂਡ ਕੀਤੀ ਕਿ ਇੱਥੇ ਟ੍ਰੈਫਿਕ ਸਿਗਨਲ ਜਿਹੜਾ ਲੱਗਣਾ ਚਾਹੀਦਾ, ਇੱਥੇ ਭਾਰੀ ਟ੍ਰੈਫਿਕ ਸਿਗਨਲ ਦੀ ਜਿਹੜੀ ਆ ਡਿਮਾਂਡ ਹੈਗੀ, ਕਿਉਂਕਿ ਬਾਰ-ਬਾਰ ਲੋਕਾਂ ਦੇ ਨੁਕਸਾਨ ਹੋ ਰਹੇ ਨੇ, ਭਾਰੀ ਗੱਡੀਆਂ ਦੇ ਨੁਕਸਾਨ ਹੋ ਰਹੇ ਨੇ, ਇੱਥੋਂ ਤੱਕ ਕਿ ਜਾਨਾਂ ਵੀ ਜਾ ਸਕਦੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਵੀ ਇਹ ਆਪਣੇ ਮਾਨ ਸਰਕਾਰ ਜਿਹੜੀ ਆ ਮੌਜੂਦਾ ਸਰਕਾਰ ਸਾਡੀ, ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਇਸ ਜਿਹੜਾ ਇਹ ਬੱਬਰੀ ਨਾਕਾ ਹੈਗਾ ਮਸੀਹ ਚੌਂਕ, ਇਸ ਜਗ੍ਹਾ ਦੇ ਉੱਤੇ ਟ੍ਰੈਫਿਕ ਸਿਗਨਲ ਜਿਹੜਾ ਲਵਾ ਕੇ ਤੇ ਲੋਕਾਂ ਦੀ ਸੁੱਖ ਸੁਵਿਧਾ ਦੀ ਸੁੱਖ ਸੁਵਿਧਾ ਦੇ ਕੇ, ਸਹੂਲਤ ਦੇ ਕੇ ਲੋਕਾਂ ਨੂੰ ਟ੍ਰੈਫਿਕ ਸਿਗਨਲ ਦੇ ਬੰਧਨ ਦੇ ਵਿੱਚ ਬੰਨਿਆ ਜਾਵੇ, ਤਾਂ ਜੋ ਵੱਡੇ ਲੈਵਲ ਤੇ ਜਿਹੜੇ ਨੁਕਸਾਨ ਹੋ ਰਹੇ ਨੇ ਉਹ ਨੁਕਸਾਨਾਂ ਤੋਂ ਬਚਿਆ ਜਾ ਸਕੇ।
ਮੈਂ ਏਐਸਆਈ ਸਤਵਿੰਦਰ ਮਸੀਹ, ਬੱਬਰੀ ਨਾਕਾ ਹਾਈਟੈਕ ਬਾਈਪਾਸ। ਇੱਕ ਟਿੱਪਰ ਆ ਰਹੀ ਕਲਾਨੌਰ ਸਾਈਡ ਤੋਂ, ਗੁਰਦਾਸਪੁਰ ਸਾਈਡ ਤੋਂ ਆ ਰਹੀ ਫਾਰਚੂਨਰ ਗੱਡੀ, ਦੋਵੇਂ ਮੈਂ ਮੌਕੇ ਤੇ ਆ ਕੇ ਖੜਾ ਸੀ, ਟੱਕਰ ਹੋ ਗਈ ਆ। ਜਦੋਂ ਮੈਂ ਜਾ ਕੇ ਵੇਖਿਆ ਮੁੰਡੇ ਨੂੰ, ਗੱਡੀ ਵਾਲੇ ਕਾਰ ਵਾਲੇ ਨੂੰ, ਕਾਰ ਦਾ ਨੁਕਸਾਨ ਜ਼ਿਆਦਾ ਹੋ ਗਿਆ ਫਾਰਚੂਨਰ ਦਾ। ਉਹਨੂੰ ਫਸਟ ਦਵਾਈ ਆਪਾਂ, ਤਕਰੀਬਨ ਠੀਕ ਆ, ਬਚਾਅ ਵਾਲਾ, ਸੱਟ ਨਹੀਂ ਕੋਈ ਗੱਡੀ ਲੱਗੀ, ਕੋਈ ਸੱਟ ਨਹੀਂ ਲੱਗੀ ਕੋਈ ਵੀ। ਜਿਹੜਾ ਡਰਾਈਵਰ ਸੀ ਟਿੱਪਰ ਵਾਲਾ, ਉਹ ਮੈਂ ਫੜ ਲਿਆ ਸੀ, ਭਾਲਿਆ ਸੀ ਕੋਲ। ਜਦੋਂ ਮੈਂ ਅੰਦਰ ਬੰਦ ਰੱਖਿਆ ਕਰਕੇ ਅੰਦਰ ਰੱਖਿਆ ਇਹਨੂੰ ਮੈਂ, ਉਹ ਜਦੋਂ ਸਾਰੇ ਬੰਦੇ ਵੇਖ ਕੇ ਤੇ ਉਹ ਡਰਦਾ ਨਾ ਕੋਈ ਕੁੰਡੀ ਪਿੱਛੇ ਖੋ ਕੇ ਭੱਜ ਗਿਆ। ਆਈਓ ਆ ਗਏ ਨੇ ਥਾਣੇ ਤੋਂ, ਉਹ ਕਰਦੇ ਜੀ ਕਾਰਵਾਈ।